ਸੀ ਉਹਦਾ ਮੁਰੀਦ ਤੇ ਦਰਗਾਹੀ ਸ਼ਾਹ ਫਕੀਰ ਨੂੰ ਲਗਨ ਲੱਗ ਗਈ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦਰਸ਼ਨ ਦੀ। ਜਿਵੇਂ ਆਪਾਂ ਨੂੰ ਅੱਜ ਬਾਬਾ ਅਤਰ ਸਿੰਘ ਚੇਤੇ, ਜਿਵੇਂ ਆਪਾਂ ਨੂੰ ਨਾ ਅੱਜ ਬਾਬਾ ਅਤਰ ਸਿੰਘ ਜੀ ਚੇਤੇ ਆਉਂਦੇ ਆ। ਉਹ ਮਣਾ ਕਈ ਵਾਰੀ ਬੰਦਾ ਮੇਰੇ ਵਰਗਾ ਦਵਾਨੀ ਦਾ ਬੰਦਾ ਸੋਚਦਾ, ਮਣਾ ਜੇ ਆਪਾਂ ਉਸ ਵੇਲੇ ਹੁੰਦੇ ਵੀ ਬਾਬਿਆਂ ਦੇ ਨਾਲ ਰਹਿ ਕੇ ਆਪਾਂ ਵੀ ਲਾਹਾ ਲੈ ਲੈਂਦੇ। ਸੰਤਾਂ ਦੇ ਨਾਲ ਰਹਿਣ ਵਾਲੇ ਸਾਰੇ ਸੰਤ ਦੇਖ ਲਓ, ਬਾਬਾ ਈਸ਼ਰ ਸਿੰਘ ਦੀ ਨਿਗਾਹ ਮਾਰ ਲਓ, ਬਾਬਾ ਜਿਹਦੇ ਨਹੀਂ ਮਰਜ਼ੀ ਨਿਗਾਹ ਮਾਰ ਲਓ, ਇਹੋ ਜਿਹਾ ਤਾਂ ਕੋਈ ਹੈ ਹੀ ਨਹੀਂ। ਨਾਲੇ ਸਾਧੂ ਸੰਤਾਂ ਦੇ ਨਾਲ ਰਹਿਣ ਵਾਲਿਆਂ ਨੇ ਸਾਰੀ ਸਾਰੀ ਦਿਹਾੜੀ ਟੋਕਰੀ ਢੋਣੀ। ਹੁਣ ਤਾਂ ਬੰਦਾ ਜਿਹੜਾ ਮਿਲਿਆ ਕਹਿੰਦਾ ਗਲਾਸ ਨਹੀਂ ਚੱਕ ਕੇ ਰਾਜੀ ਆਪਦਾ, ਲੰਗਰ 'ਚ ਰੋਟੀ ਖਾਂਦਾ ਐ ਰੱਖ ਜਾਂਦਾ ਜਿਵੇਂ ਗਾਹਾਂ ਨੌਕਰ ਰੱਖੇ ਹੁੰਦੇ ਮੂਹਰੇ। ਤੇ ਆਪਾਂ ਸੰਤ ਬਣਾਂਗੇ ਕਿ ਮੈਂ ਤਾਂ ਝੋਰਾ ਲੱਗਦਾ, ਮੈਂ ਨਾ ਕਮਾਲ ਦੀ ਗੱਲ ਆ ਵੀ ਕਹੇ ਜਿਹਾ ਸੀਨ ਹੈ, ਕਿੱਥੇ ਬਾਬਾ ਅਤਰ ਸਿੰਘ ਤੇ ਕਿੱਥੇ ਅਸੀਂ ਆਪਦਾ ਪਾਣੀ ਪੀ ਕੇ, ਪਾਣੀ ਪਾ ਕੇ ਵੀ ਨਹੀਂ ਪੀ ਸਕਦੇ ਤੇ ਲੋਕੀ ਸਾਨੂੰ ਵੀ ਸੰਤ ਕਹੀ ਜਾਂਦੇ। ਕਹੇ ਜਿਹਾ ਸੀਨ ਹੋਣਾ। ਦਰਗਾਹੀ ਸ਼ਾਹ ਫਕੀਰ ਆਏ ਚੇਤੇ ਕਰਦਾ ਜਿਵੇਂ ਅੱਜ ਆਪਾਂ ਬਾਬਾ ਅਤਰ ਸਿੰਘ ਨੂੰ ਚੇਤੇ ਕਰਦੇ ਆ। ਚੇਤੇ ਕਿਵੇਂ ਕਰੀਦਾ? ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਆ, ਰੱਬ ਦੇ ਆਸ਼ਿਕ ਦੀਆਂ ਨੌ ਨਿਸ਼ਾਨੀਆਂ, ਰੱਬ ਨਾਲ ਪਿਆਰ ਕਰਨ ਵਾਲੇ ਬੰਦੇ ਦੀਆਂ ਨਾ ਨੌ ਨਿਸ਼ਾਨੀਆਂ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਸ਼ਬਦ ਦੇ ਚਾਰ ਪਦੇ ਉਚਾਰਨ ਕਰਦੇ ਆ। ਪਹਿਲਾ ਪਦਾ ਸ਼ਬਦ ਦਾ ਪਦਾ ਹੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਹਿ ਬਿਲਪ ਕਰੈ ਚਾਤ੍ਰਿਕ। ਦੂਜਾ ਪਦਾ ਹੈ, ਤੇਰਾ ਮੁਖ ਸੁਹਾਵਾ ਜੀਉ ਸਾਹਿਬ ਧੁਨ ਬਾਣੀ ਚਿਰ ਹੋਆ ਦੇਖੈ। ਤੀਜਾ ਪਦਾ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ ਹੁਣ ਕਦ ਮਿਲੀਆ ਪ੍ਰਿਆ ਤੁਧ ਭਗਵੰਤਾ ਮੋਹਿ ਰੈਣ ਨਾ ਬਿਹਾਵੈ। ਪੜ੍ਹਿਆ ਕਰਦੇ ਆ। ਉਹ ਸਿੱਖ ਤਾਂ ਗੁਰਾਂ ਤੋਂ ਬਿਨਾਂ ਨਹੀਂ ਰਹਿੰਦਾ, ਬਚੇ ਨਾ ਮੱਛੀ ਪਾਣੀ ਤੋਂ ਬਿਨਾਂ। ਸਿੱਖ ਗੁਰਾਂ ਤੋਂ ਬਿਨਾਂ ਨਹੀਂ ਰਹਿੰਦਾ, ਬਚੇ ਨਾ ਮੱਛੀ ਪਾਣੀ ਤੋਂ ਬਿਨਾਂ। ਬਚੇ ਨਾ ਮੱਛੀ ਸਿੱਖ ਗੁਰਾਂ ਤੋਂ ਬਿਨਾਂ ਨਹੀਂ।
ਸਤਿਗੁਰਾਂ ਤੋਂ ਬਿਨਾਂ ਨਹੀਂ ਰਹਿੰਦਾ, ਬਚੇ ਨਾ ਮੱਛੀ ਪਾਣੀ ਤੋਂ ਬਿਨਾਂ। ਸਤਿਗੁਰਾਂ ਤੋਂ ਬਿਨਾਂ ਨਹੀਂ ਰਹਿੰਦਾ, ਬਚੇ ਨਾ ਮੱਛੀ ਪਾਣੀ ਤੋਂ ਬਿਨਾਂ। ਬਾਣੀ ਦੀ ਪੰਕਤੀ ਹੈ, ਜਿਉ ਮਛਲੀ ਬਿਨ ਪਾਣੀਆਂ। ਇੱਕ ਗੱਲ ਚੇਤੇ ਰੱਖਿਓ, ਮੱਛੀ ਦੀ ਤੇ ਪਾਣੀ ਦੀ ਪ੍ਰੀਤੀ ਇੱਕ ਅੰਗੀ ਹੈ। ਮੱਛੀ ਪਾਣੀ ਨੂੰ ਤੜਫਦੀ ਹੈ, ਪਾਣੀ ਨੂੰ ਮੱਛੀ ਚੇਤੇ ਨਹੀਂ। ਪਾਣੀ ਨੂੰ ਨਹੀਂ ਮੱਛੀ ਚੇਤੇ। ਮੱਛੀ ਰਿੱਝਦੀ ਵੀ ਪਾਣੀ ਪਾਣੀ ਕਰੀ ਜਾਂਦਾ, ਜੇ ਕਿਸੇ ਨੇ ਰਿੰਨ੍ਹ ਕੇ ਖਾ ਲਈ, ਉਹ ਵੀ ਪਾਣੀ ਪਾਣੀ ਕਰਦਾ ਹੈ। ਤੇ ਪਾਣੀ ਨੂੰ ਮੱਛੀ ਚੇਤੇ ਨਹੀਂ। ਤੇ ਗੁਰੂ ਦੀ ਤੇ ਸਿੱਖ ਦੀ ਪ੍ਰੀਤੀ ਦੋ ਅੰਗੀ ਹੈ। ਜੇ ਸਿੱਖ ਗੁਰੂ ਨੂੰ ਚੇਤੇ ਕਰਦਾ ਤੇ ਗੁਰੂ ਭਾਵਾਂ ਦੀ ਸ਼ਹੀਦ ਵੀ ਹੋ ਜਾਏ ਤੇ ਫੇਰ ਵੀ ਗੁਰੂ ਸਿੱਖ ਨੂੰ ਚੇਤੇ ਕਰਦਾ ਹੈ। ਇਹਨੂੰ ਕਹਿੰਦੇ ਦੋ ਅੰਗੀ। ਕਿਤੇ ਤੁਸੀਂ ਨਿਗਾਹ ਮਾਰ ਕੇ ਵੇਖੋ ਵੀ ਗੁਰੂ ਸ਼ਹੀਦ ਹੋ ਜਾਏ ਫੇਰ ਸਿੱਖ ਨੂੰ ਚੇਤੇ ਕਰੇ। ਦਰਗਾਹੀ ਸ਼ਾਹ ਫਕੀਰ ਚੇਤੇ ਕਰਦਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ, ਜਿਵੇਂ ਅੱਜ ਆਪਾਂ ਬਾਬਾ ਅਤਰ ਸਿੰਘ ਜੀ ਨੂੰ ਚੇਤੇ ਕਰਦੇ ਹਾਂ। ਅੱਖਾਂ ਵਿੱਚ ਸਫੈਦੀ ਆਈ ਇੱਕ ਦੇਖਦਿਆਂ ਰਾਹ ਤੇਰਾ, ਹੋਇਆ ਕਮਲੇ ਚੈਨ ਨਾ ਪਾਵਣ, ਕਿਹਾ ਨਾ ਮਾਨਣ ਮੇਰਾ। ਉੱਚੇ ਟੱਲੇ ਮੈਂ ਚੜ੍ਹ ਚੜ੍ਹ ਵੇਖਾਂ, ਨਾ ਨੀਂਦ ਨੈਣਾਂ ਨੂੰ ਆਵੇ, ਵਿੱਚ ਵਿਛੋੜੇ ਹੋਈ ਬਾਵਰੀ, ਜਿੰਦੜੀ ਭਰਦੀ ਹਾਵੇ। ਕਬੀਰ ਨੇ ਕਿਹਾ ਵੀ ਜੇ ਕਿਸੇ ਬੰਦੇ ਨੂੰ ਨਾ ਸੱਪ ਲੜ ਜੇ ਤੇ ਉਹਨੂੰ ਗਾਲੜੂ ਰਾਜੀ ਕਰ ਦਿੰਦਾ ਹੈ। ਕਹਿੰਦਾ ਜੇ ਕਿਸੇ ਬੰਦੇ ਨੂੰ ਵਿਛੋੜੇ ਦਾ ਦੁੱਖ ਲੱਗ ਜੇ ਨਾ, ਏਦੂੰ ਵੱਡਾ ਦੁਨੀਆ ਤੇ ਕੋਈ ਦੁੱਖ ਨਹੀਂ। ਦੁੱਖ ਬੰਦੇ ਨੂੰ ਭੁੱਖ ਦਾ ਵੀ ਹੈ, ਭੁੱਖ ਨਾਲ ਦੁੱਖ ਮੌਤ ਦਾ ਵੀ ਹੈ। ਮੌਤ ਨਾਲੋਂ ਵੱਡਾ ਦੁੱਖ ਬੰਦੇ ਨੂੰ ਵਿਛੋੜੇ ਦਾ ਹੈ। ਜਿਨ੍ਹਾਂ ਨੇ ਬਾਬਾ ਅਤਰ ਸਿੰਘ ਜੀ ਦੇ ਦਰਸ਼ਨ ਤਾਂ ਕੋਈ ਹੋਊਗਾ, ਜਿਨ੍ਹਾਂ ਨੇ ਬਾਬਾ ਅਤਰ ਸਿੰਘ ਦੀ ਕਰਨੀ ਵੀ ਪੜ੍ਹੀ ਹੈ, ਸੁਣਿਆ ਹੈ, ਅੱਜ ਉਹ ਵੀ ਬੰਦਾ ਝੋਰਾ ਕਰਦਾ, ਉਹ ਸੰਤ ਨੇ ਕਿੰਨੀ ਕਮਾਈ ਕੀਤੀ ਹੋਣੀ ਹੈ।
ਦਰਗਾਹੀ ਸ਼ਾਹ ਫਕੀਰ ਚੌਂਕੜਾ ਮਾਰਿਆ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਚੇਤੇ ਕਰਦਾ ਤੇ ਦਿਨ ਦਾ ਛਪਾ, ਤੇ ਉਦੋਂ ਹੀ ਪਤਾ ਲੱਗਾ ਜਦੋਂ ਭਾਈ ਜੈਤਾ ਸੀਸ ਲੈ ਕੇ ਆ ਗਿਆ। ਭਾਈ ਜੈਤਾ ਜਦੋਂ ਸੀਸ ਲੈ ਕੇ ਆਇਆ ਨਾ, ਪਹਿਲਾ ਪੜਾਅ ਕੀਤਾ ਉਹਨੇ ਤਰਾਵੜੀ, ਦੂਜਾ ਪੜਾਅ ਕੀਤਾ ਅੰਬਾਲੇ ਇੱਕ ਰਵਿਦਾਸ ਦੇ ਸਿੱਖ ਦੇ ਘਰੇ, ਤੀਜਾ ਪੜਾਅ ਕਰ ਰਿਹਾ ਅੱਜ ਦਰਗਾਹੀ ਸ਼ਾਹ ਫਕੀਰ ਕੋਲੇ, ਨਮਾਜ਼ਾਂ ਪੜ੍ਹਨ ਵਾਲੇ ਮੁਸਲਮਾਨ ਬੰਦੇ ਕੋਲੇ। ਕਿਹੋ ਜਿਹਾ ਸੀਨ ਹੈ। ਜਦੋਂ ਭਾਈ ਜੈਤਾ ਪਹੁੰਚਿਆ ਤੇ ਉਹ ਆਪਾਂ ਜੋਤ ਧੂਪ ਕਹਿੰਦੇ ਆ ਜਦੋਂ ਸਥਾਨ ਤੇ ਲਾਉਣੇ ਆ, ਤੇ ਇਸਲਾਮ ਧਰਮ ਦੇ ਮੁਸਲਮਾਨ ਕਹਿੰਦੇ ਆ ਤਾਕੀਆ, ਮਤਲਬ ਡੇਰਾ, ਡੇਰੇ 'ਚ ਚਿਰਾਗ ਲਾਉਣਾ ਹੈ ਜੋਤ। ਪਰ ਆਪਣੇ ਸਿੱਖਾਂ ਦੇ ਵਿੱਚ ਤਾਂ ਹੁਣ ਇਹੋ ਜਿਹਾ ਕੰਮ ਆ ਗਿਆ, ਨਾ ਇਉਂ ਕਹਿ ਕੇ ਰਾਜੀ ਆ ਵੀ ਭੋਗ ਲੱਗੇ ਤੇ ਨਾ ਧੂਪ ਬੱਤੀ ਕਰਕੇ ਰਾਜੀ। ਮੇਰਾ ਕਹਿਣ ਦਾ ਮਤਲਬ ਹੈ, ਅਖੰਡ ਪਾਠ ਜਦੋਂ ਹੁੰਦਾ, ਪੰਜ ਪਾਠੀ ਪੂਰੇ ਨਹੀਂ ਹੁੰਦੇ, ਦੂਜੇ ਕਹਿਣਗੇ ਤੂੰ ਜਾ ਕੇ ਅਰਦਾਸ ਕਰਕੇ ਸ਼ੁਰੂ ਕਰ ਲੈ, ਅਸੀਂ ਆਉਣੇ ਆ। ਜੇ ਕਿਸੇ ਨੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਨੂੰ ਕਿਹਾ, ਬਾਬਾ ਜੀ ਅਖੰਡ ਪਾਠ ਕਰੋ, ਕਹਿੰਦੇ 25 ਸਿੰਘ ਜਾਣਗੇ। ਮਰਜ਼ਾਦਾ ਕੋਈ ਚੀਜ਼ ਹੈ, ਇਹ ਨਾ ਸੋਚੋ ਬਈ ਅਸੀਂ ਪਤਾ ਨਹੀਂ ਪੜ੍ਹ ਕੇ ਕਿੱਥੇ ਜਾ ਵੜੇ। ਪੜ੍ਹ ਕੇ ਗਏ ਗੁਏ ਤੁਸੀਂ ਕਿਤੇ ਨਹੀਂ, ਤੁਸੀਂ ਧਰਮ ਨਾਲੋਂ ਥੱਲੇ ਆ ਗਏ ਤੇ ਦੁਨੀਆ ਦੀਆਂ ਗੱਲਾਂ 'ਚ ਮੂਹਰੇ ਹੋ ਗਏ। ਵਿਕਾਰਾਂ ਦੀ ਅੱਗ ਲੱਗੀ ਆ ਲੋਕਾਂ ਨੂੰ। ਸੜਕਾਂ ਦੇ ਉੱਤੇ ਕਲਯੁਗ ਛਾਲਾਂ ਮਾਰਦਾ ਫਿਰਦਾ ਹੈ। ਢਾਕਮ ਕੁੰਜੜੀਆਂ, ਮਨੋਂ ਵਿਚਿੰਦੜੀਆਂ। ਮੇਰਾ ਕਹਿਣ ਦਾ ਮਤਲਬ ਹੈ, ਸੜਕਾਂ ਤੇ ਦੇਖ ਲਓ, ਜਵਾਨੀ ਦਾ ਨਸ਼ਾ ਇਹੋ ਜਿਹਾ ਜਿਵੇਂ ਹਾਥੀ ਸ਼ਰਾਬ ਨਾਲ ਰੱਜਿਆ ਫਿਰਦਾ ਹੋਵੇ। ਆ ਬਾਹਰਲੇ ਦੇਸ਼ 'ਚ ਜਾ ਕੇ ਦੇਖ ਲਓ ਕੀ ਹਾਲਤ ਹੈ। ਮੇਰਾ ਕੈਨੇਡਾ ਕਨੂਡਾ ਅਮਰੀਕਾ ਅਮੂਰੀਕਾ ਘੁੰਮਿਆ ਮੈਂ, ਮੈਨੂੰ ਉੱਥੇ ਕਾਟ ਜਿਹਾ ਵੀ ਮਿਲ ਗਿਆ ਸੀ ਰਹਿਣ ਨੂੰ। ਮੈਂ ਕਿਹਾ ਮੈਂ ਤਾਂ ਮਹੀਨਾ ਨਹੀਂ ਰਹਿ ਸਕਦਾ। ਮੇਰਾ ਮਤਲਬ ਹੈ ਬਈ ਕਲਯੁਗ ਉੱਥੇ ਸੜਕਾਂ ਤੇ ਛਾਲਾਂ ਮਾਰਦਾ ਫਿਰਦਾ ਤੇ ਲੋਕ ਇੱਥੇ ਆਪਦੇ ਜਾਣੇ ਖੁਸ਼ ਆ ਵੀ ਸਾਡੇ ਤਾਂ ਜਵਾਕ ਬਾਹਰ ਗਏ ਵੇ ਆ। ਇੰਨੇ ਜਵਾਕ ਬਾਹਰ ਗਏ ਆ, ਕੋਈ ਬੰਦਾ ਹੱਥ ਕੱਢ ਕੇ ਕਹਦੇ ਵੀ ਮੇਰੇ ਜਵਾਕ ਨੇ 50,000 ਘੱਲਿਆ, ਤਾਂ ਕਹਿ ਦੇਵੇ ਕੋਈ। ਇੱਥੇ ਪੈਲੀਆਂ ਵੇਚ ਲਈਆਂ, ਘਰ ਵੇਚ ਲਏ ਲੋਕਾਂ ਨੇ। ਇੱਥੇ ਲੋਕਾਂ ਨੇ ਘਰ ਵੀ ਵੇਚ ਲਏ, ਪੈਲੀਆਂ ਵੀ ਵੇਚ ਲਈਆਂ। ਤੇ ਨਾਲੇ ਅੱਜ ਤੋਂ 5-7 ਸਾਲਾਂ ਨੂੰ ਮਾਂ ਪਿਓ ਰੋਣਗੇ, ਜੋ ਮਾਂ ਪਿਓ ਨੇ ਬਾਹਰ ਜਾਣਾ ਨਹੀਂ, ਜਵਾਕਾਂ ਨੇ ਮੁੜਨਾ ਨਹੀਂ। ਇਹ ਗੱਲ ਚੇਤੇ ਰੱਖਿਓ, ਜਵਾਕਾਂ ਨੇ ਮੁੜਨਾ ਨਹੀਂ, ਮਾਂ ਪਿਓ ਨੇ ਬਾਹਰ ਜਾਣਾ ਨਹੀਂ। ਜਿਹੜਾ ਔਲਾਦ ਕੱਲੀ ਕੱਲੀ ਔਲਾਦ ਆ, ਅਗਲੇ ਨੇ ਔਲਾਦ ਹੀ ਗਵਾ ਲੈਣੀ ਹੈ। ਮੇਰਾ ਕਹਿਣ ਦਾ ਮਤਲਬ ਹੈ, ਜਿਹਾ ਗੁਰਦੁਆਰੇ 'ਚ ਲਾਈਨਾਂ ਲੱਗਦੀਆਂ ਰੋਟੀਆਂ ਖਾਣ ਵਾਸਤੇ, ਜਿਹੜੇ ਲੋਕ ਇੱਥੇ ਜਵਾਕ ਹੋਟਲਾਂ ਤੇ ਖਾਂਦੇ ਸੀ, ਗੁਰਦੁਆਰੇ 'ਚ ਤਾਂਹੀਓ ਲਾਈਨਾਂ ਲੱਗਦੀਆਂ, ਕੋਲੇ ਰੋਟੀ ਖਾਣ ਜੋਗੇ ਪੈਸੇ ਨਹੀਂ। ਐਵੇਂ ਤਾਂ ਨਹੀਂ ਬੰਦੇ ਲਾਈਨ ਲੱਗਦੇ। ਇੱਥੋਂ ਤੋਂ ਲਾ ਕੇ ਸਤਲੁਜ ਸਰੋਵਰ ਤਾਈਂ ਲਾਈਨਾਂ ਲੱਗਦੀਆਂ। ਮੈਂ ਦੇਖਿਆ, ਮੈਂ ਥੋੜ੍ਹੇ ਦਿਨ ਹੋ ਗਏ ਜਾ ਕੇ ਆਇਆ, ਥੋੜ੍ਹੇ ਕੁ ਦਿਨ ਲਾਈਨਾਂ ਲੱਗਦੀਆਂ ਗੁਰਦੁਆਰੇ 'ਚ ਵੀ ਸਾਨੂੰ ਰੋਟੀ ਦੇ ਦੇ।
ਮੇਰਾ ਕਹਿਣ ਦਾ ਮਤਲਬ ਹੈ, ਜੇ ਸਿੱਖ ਗੁਰੂ ਨਾਲ ਜੁੜ ਜੇ ਨਾ, ਤੇ ਇਹੋ ਜਿਹਾ ਦੁਨੀਆ ਦਾ ਕੋਈ ਸੁੱਖ ਨਹੀਂ ਜਿਹੜਾ ਨਾ ਰੱਬ ਗੁਰੂ ਦੇਵੇ। ਕੋਈ ਇਹੋ ਜਿਹਾ ਦੁਨੀਆ ਦਾ ਸੁੱਖ ਨਹੀਂ ਜਿਹੜਾ ਗੁਰੂ ਨਹੀਂ ਦੇ ਸਕਦਾ, ਤੇ ਗੁਰੂ ਨਾਲੋਂ ਟੁੱਟ ਕੇ ਕੋਈ ਇਹੋ ਜਿਹਾ ਦੁੱਖ ਨਹੀਂ ਜਿਹੜਾ ਨਾ ਲੱਗੇ। ਗੁਰੂ ਨਾਲ ਟੁੱਟ ਕੇ ਦੇਖ ਲਓ, ਕੋਈ ਇਹੋ ਜਿਹਾ ਦੁੱਖ ਨਹੀਂ ਜਿਹੜਾ ਨਾ ਲੱਗੇ। ਆ ਹੁਣ ਆਪਾਂ ਦੇਣੇ ਆ, ਆ ਮੋਬਾਈਲ ਹੈ, ਨੌਜਵਾਨ ਪੀੜ੍ਹੀ ਗਾਲੀ ਪਈ ਹੈ ਨਾ, ਕਿਉਂ? ਆਪਾਂ ਕੋਲ ਉਹਨੂੰ ਮਿਲਣ ਚੱਲੇ ਹਾਂ, ਫੋਨ ਨਹੀਂ ਝਾਕੀ ਜਾਂਦਾ, ਇਹ ਉਹਨੂੰ ਇਉਂ ਹੈ ਗੰਦ 'ਚ ਲੱਤਾਂ ਮਾਰੀ ਜਾਂਦਾ। ਹੋਰ ਕੋਈ ਬਾਣੀ ਤਾਂ ਨਹੀਂ ਪੜ੍ਹੀ ਜਾਂਦਾ, ਗੰਦ 'ਚ ਲੱਤਾਂ ਮਾਰਦਾ। ਇੱਕ ਗੱਲ ਚੇਤੇ ਰੱਖਿਓ, ਗਾਰੇ 'ਚੋਂ ਨਿਕਲ ਜਾਂਦਾ, ਦਲਦਲ 'ਚੋਂ ਨਹੀਂ ਨਿਕਲਿਆ ਜਾਂਦਾ ਬੰਦੇ ਤੋਂ। ਹਜੇ ਗਾਰੇ 'ਚੋਂ ਨਿਕਲ ਜੂ, ਦਲਦਲ 'ਚ ਜਦੋਂ ਹਿੱਲੋਗੇ ਥੱਲੇ ਨੂੰ ਜਾਓਗੇ। ਇਹ ਉਹ ਚੀਜ਼ ਹੈ, ਜਿਹੜਾ ਬੰਦਾ ਇਹਦੇ 'ਚ ਪੈ ਗਿਆ, ਮੈਂ ਸ਼ਰਤ ਲਾ ਲਓ ਵੀ ਬੰਦਾ ਨਿਕਲ। ਮੈਂ ਇੱਕ ਸਾਡਾ ਪ੍ਰੇਮੀ ਸੀ, ਉਹਨੂੰ ਮੈਂ ਕਿਹਾ, ਯਾਰ ਤੁਹਾਡਾ ਜਵਾਕ ਕੌਣ ਅੱਗੇ ਵਧ ਗਿਆ ਸੀ? ਮੈਂ ਕਿਹਾ ਫੋਨ 'ਚ ਹੀ ਲੱਗਿਆ। ਉਹਨਾਂ ਨੇ ਫੋਨ ਫੜ ਲਿਆ, ਉਹ ਨਹਿਰ 'ਚ ਛਾਲ ਮਾਰ ਗਿਆ। ਆਹ ਦਲਦਲ ਲਾਲ ਸਾਹਿਬ, ਇਹੋ ਜਿਹੀ ਭੈੜੀ ਚੀਜ਼ ਹੈ ਇਹ। ਮੇਰਾ ਕਹਿਣ ਦਾ ਮਤਲਬ ਹੈ, ਜੇ ਬਚਣਾ ਨਾ ਗੁਰੂ ਦੇ ਲੜ ਲੱਗ ਜਾਓ, ਤੇ ਜੇ ਧੱਕੇ ਹੀ ਖਾਣੇ ਆ, ਦੁੱਖ ਸਹਾਰਨੇ ਆ, ਬੇਮੁਖ ਹੋਇਆ ਰਾਮ ਤੇ ਲੱਗਣ ਜਨਮ ਵਿਜੋਗ। ਰਹੋ ਵਿਚਾਰ। ਭਾਈ ਜੈਤਾ ਚਲਿਆ ਗਿਆ। ਦਰਗਾਹੀ ਸ਼ਾਹ ਫਕੀਰ ਪੁੱਛਦਾ, ਓਏ ਤੂੰ ਕੌਣ ਹੈ? ਕਹਿੰਦਾ, ਮੈਂ ਸਿੱਖ ਹਾਂ। ਤੂੰ ਕਿੱਥੇ ਨੂੰ ਜਾਣਾ ਹੈ? ਕਹਿੰਦਾ, ਮੈਂ ਅਨੰਦਪੁਰ ਸਾਹਿਬ ਨੂੰ ਜਾਣਾ ਹੈ। ਜਦੋਂ ਅਨੰਦਪੁਰ ਸਾਹਿਬ ਦਾ ਨਾਂ ਲਿਆ ਨਾ, ਤੇ ਦਰਗਾਹੀ ਸ਼ਾਹ ਫਕੀਰ ਕਹਿੰਦਾ, ਸਿੱਖਾ, ਉਹ ਮੇਰਾ ਲੈ ਕੇ ਸੁਨੇਹਾ ਜਾਵੀਂ ਗੁਰੂ ਕੋਲ ਜਾਣ ਵਾਲਿਆ, ਮੇਰਾ ਲੈ ਕੇ ਸੁਨੇਹਾ ਜਾਵੀਂ ਗੁਰੂ ਕੋਲ ਜਾਣ ਵਾਲਿਆ। ਗੁਰੂ ਕੋਲ ਜਾਣ ਵਾਲਿਆ, ਮੇਰਾ ਲੈ ਕੇ ਸੁਨੇਹਾ।